ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਇੱਕ ਨਵੀਂ ਅਪਡੇਟ ਲੈ ਕੇ ਆਏ ਹਾਂ। ਤੁਹਾਨੂੰ ਪਤਾ ਰਾਜੇ, ਪਿਛਲੇ ਦੋ ਹਜ਼ਾਰ ਇੱਕੀ ਤੋਂ ਲੈ ਕੇ, ਠੀਕ ਹੈ ਜੀ, ਤੇ ਬਾਈ ਤੇਈ ਤੱਕ ਦੇ ਜਿੰਨੇ ਵੀ ਬੱਚੇ ਆਪਣੇ ਸਿਲੈਕਟ ਹੋਏ ਆ, ਕਾਫੀ ਵੱਡੀ ਮਾਤਰਾ ਦੇ ਵਿੱਚ ਆਪਣੇ ਬੱਚੇ ਸਿਲੈਕਟ ਹੋਏ ਆ, ਕਿਉਂਕਿ ਰਾਜੇ ਇੱਕ ਤਾਂ ਬੱਚਿਆਂ ਦਾ ਆਪਣੇ 'ਤੇ ਵਿਸ਼ਵਾਸ ਬਣਿਆ ਹੋਇਆ ਹੈਗਾ ਅਤੇ ਬਾਕੀ ਆਪਣਾ ਕੰਟੈਂਟ ਵੀ ਪਰਮਾਤਮਾ ਦੀ ਕਿਰਪਾ ਨਾਲ ਇਹੋ ਜਿਹਾ ਹੁੰਦਾ ਗਾ ਕਿ ਆਪਣੇ ਕਰਵਾਏ ਹੋਏ ਦੇ ਵਿੱਚੋਂ ਹੀ ਪੇਪਰ ਕਾਫੀ ਮਾਤਰਾ ਦੇ ਵਿੱਚ ਆ ਜਾਂਦਾ ਗਾ, ਹੈ ਨਾ। ਉੱਥੇ ਰਾਜੇ ਇਕੱਲੀ ਮੇਰੀ ਮਿਹਨਤ ਨਹੀਂ ਕੰਮ ਕਰਦੀ, ਉੱਥੇ ਮਿਹਨਤ ਤੁਹਾਡੀ ਨੱਬੇ ਪਰਸੈਂਟ ਮਿਹਨਤ ਤੁਹਾਡੀ ਹੁੰਦੀ ਹੈ। ਮੈਂ ਸਿਰਫ ਤੁਹਾਨੂੰ ਕੰਟੈਂਟ ਪ੍ਰੋਵਾਈਡ ਕਰਵਾਉਣ ਵਾਲਾ ਹੁੰਦਾ, ਠੀਕ ਹੈ ਜੀ। ਪੜ੍ਹਨਾ ਤੁਸੀਂ ਹੈ, ਮਿਹਨਤ ਤੁਸੀਂ ਕਰਨੀ ਹੈ, ਠੀਕ ਹੈ ਜੀ। ਤਾਂ ਤੁਹਾਡੇ ਬੋਝ ਨੂੰ ਥੋੜ੍ਹਾ ਜਿਹਾ ਘਟਾਉਣ ਵਾਸਤੇ ਮੈਂ ਇੱਕ ਚੀਜ਼ ਲੈ ਕੇ ਆਇਆ, ਕਿਉਂਕਿ ਤੁਹਾਨੂੰ ਪਤਾ ਹੈਗਾ, ਮੈਨੂੰ ਬੱਚਿਆਂ ਦਾ ਸਾਰਾ ਪਤਾ, ਅਸੀਂ ਵੀ ਇਸ ਕੰਡੀਸ਼ਨ 'ਚੋਂ ਲੰਘੇ ਹੋਏ ਹਾਂ। ਜਦੋਂ ਆ ਜਾਂਦਾ ਪੇਪਰ, ਉਦੋਂ ਦਿਮਾਗ ਸਾਰਾ ਸਾਫ਼ ਹੋ ਜਾਂਦਾ। ਜਦੋਂ ਦਿਮਾਗ ਸਾਫ਼ ਹੋ ਜਾਂਦਾ, ਫਿਰ ਐਂ ਨਹੀਂ ਪਤਾ ਲੱਗਦਾ ਕੀ ਕਰੀਏ ਅਤੇ ਕੀ ਨਾ ਕਰੀਏ, ਬੱਚਾ ਐਂ ਉਲਝ ਜਾਂਦਾ। ਹੁਣ ਦੇਖੋ, ਮੈਂ ਮੇਰੇ ਪੜ੍ਹਾਉਣ ਦਾ ਤਰੀਕਾ ਕੀ ਹੈ, ਤੁਹਾਨੂੰ ਇੱਕ ਵਾਰ ਦੱਸਦਾ ਮੈਂ। ਜਿਹੜੇ ਬੱਚੇ ਆਪਣੇ ਕੋਲ ਸਟੱਡੀ ਕਰਦੇ ਰਾਜੇ, ਚਾਹੇ ਪੇਡ 'ਚ ਕਰਦੇ ਚਾਹੇ ਐਪ ਦੇ ਵਿੱਚ, ਉਹਨਾਂ ਨੂੰ ਡੇਲੀ ਹੋਮਵਰਕ ਦਿੱਤਾ ਜਾਂਦਾ ਹੈ। ਜਿਵੇਂ ਛੱਬੀ ਤਰੀਕ ਦਾ ਹੋਮਵਰਕ ਹੈ, ਅੱਜ ਉਹਨਾਂ ਨੂੰ ਸਤਾਈ ਤਰੀਕ ਦਾ ਹੋਮਵਰਕ ਮਿਲੂਗਾ, ਜਿਹਦੇ ਵਿੱਚ ਜਿਵੇਂ ਉਹਨਾਂ ਨੂੰ ਕਹਿੰਦਾ ਕਿ ਨੰਬਰ ਸਿਸਟਮ ਦੇ ਭਾਈ ਤੁਸੀਂ ਹਾਫ ਸਮ ਕਰਨੀ ਹੀ ਕਰਨੀ ਹੈ, ਚਾਹੇ ਮੀਂਹ ਆਵੇ ਚਾਹੇ ਹਨੇਰੀ ਆਵੇ। ਰੀਜ਼ਨਿੰਗ ਦਾ ਰੈਂਕਿੰਗ ਹੈ ਜਿਹੜਾ ਚੈਪਟਰ ਫੁੱਲ ਕਰਨਾ ਹੈ। ਪੰਜਾਬ ਜਿਹੜੀ ਜੀ ਕੇ ਹੈ ਉਹਦੇ ਤਿੰਨ ਲੈਕਚਰ ਲਾਉਣੇ ਹੀ ਲਾਉਣੇ ਹੈ। ਕੰਪਿਊਟਰ ਦੇ ਪੰਜਾਹ ਐਮ ਸੀ ਕਿਊਆਂ ਦੀ ਇੱਕ ਕਲਾਸ ਅਪਲੋਡ ਕੀਤੀ ਹੈ, ਉਹ ਕਰਨੀ ਹੈ। ਪੰਜਾਬੀ ਲੈਂਗੁਏਜ ਦੀਆਂ ਪਹਿਲੀਆਂ ਤਿੰਨ ਕਲਾਸਾਂ ਲਾਉਣੀਆਂ, ਕਰੰਟ ਅਫੇਅਰ ਇੱਕ ਤੋਂ ਲੈ ਕੇ ਦਸ ਜਨਵਰੀ ਤੱਕ ਦੇ ਕਰਨੇ ਹੈ। ਮਾਡਰਨ ਹਿਸਟਰੀ ਦੀ ਓਨਲੀ ਇੱਕ ਕਲਾਸ ਲਾਉਣੀ ਹੈ ਜਿਹਦੀ ਅਪਲੋਡ ਕਰੀ ਹੋਈ ਹੈ, ਠੀਕ ਹੈ ਜੀ। ਇਸ ਤਰ੍ਹਾਂ ਦਾ ਜੀ ਆਪਣਾ ਸ਼ਡਿਊਲ ਬਣਾਇਆ ਵਾ ਹੁੰਦਾ ਸਾਰਾ, ਠੀਕ ਹੈ, ਜਿਵੇਂ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਕਿ ਬੱਚੇ ਸਟ੍ਰੈਸ ਨਾ ਪਵੇ। ਹੁਣ ਅੱਜ ਮੈਂ ਉਹਨਾਂ ਨੂੰ ਅੱਜ ਉਹਨਾਂ ਦੀ ਨੰਬਰ ਸਿਸਟਮ ਇਕਾਈ ਕੰਪਲੀਟ ਹੋ ਜੂਗੀ, ਇਹਦੀ ਥਾਂ 'ਤੇ ਨਵਾਂ ਚੈਪਟਰ ਹੋ ਜੂਗਾ। ਆਹ ਜਿਹੜੀ ਰੀਜ਼ਨਿੰਗ ਹੈ ਰਾਜੇ, ਇਹਦੇ ਵੱਧ ਤੋਂ ਵੱਧ ਪੰਜ ਕੁ ਚੈਪਟਰ ਹੋਣਗੇ ਜਿਹੜੇ ਮੇਨ ਮੇਨ ਆ, ਬਾਕੀ ਤੁਹਾਨੂੰ ਸਾਰੇ ਆਉਂਦੇ ਹੁੰਦੇ ਆ। ਇਹ ਤੋਂ ਬਾਅਦ ਤੁਹਾਡਾ ਇੱਕ ਸਬਜੈਕਟ ਘੱਟ ਜੂਗਾ। ਪੰਜਾਬ ਜੀ ਕੇ ਵੀ ਤੁਹਾਡੀ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਘੱਟ ਕੇ ਪਾਸੇ ਵਗ ਜੂਗੀ। ਇਸ ਤਰ੍ਹਾਂ ਰਾਜੇ ਤੁਹਾਡੀ ਪ੍ਰੈਕਟਿਸ ਕਰਵਾਈ ਜਾਂਦੀ ਹੈ, ਹੈ ਨਾ। ਬਾਕੀ ਰਾਜੇ ਪੰਜਾਬ ਪੁਲਿਸ ਵਾਲੇ ਬੈਚ 'ਤੇ ਆਪਾਂ ਆਫਰ ਵੀ ਚਲਾਈ ਹੋਈ ਹੈ, ਠੀਕ ਹੈ। ਜਿਹੜਾ ਕੋਈ ਕੈਂਡੀਡੇਟ ਪਹਿਲਾਂ ਅਫੋਰਡ ਨਹੀਂ ਕਰ ਸਕਦਾ ਸੀ, ਉਹ ਕਰ ਸਕਦਾ। ਪਹਿਲਾਂ ਵੀ ਕੋਈ ਰੇਟ ਜ਼ਿਆਦਾ ਨਹੀਂ ਸੀ ਆਪਣਾ, ਹੁਣ ਵੀ ਤੇ ਕਾਫੀ ਆਫ ਚਲਾਤੀ ਰਾਜੇ। ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਸਕਦੇ ਹੋ ਦੀਪ ਭੁੱਲਰ ਐਜੂਕੇਸ਼ਨ। ਆਈਫੋਨ ਵਾਲੇ ਬੱਚੇ ਕਲਾਸ ਪਲੱਸ ਐਪ ਡਾਊਨਲੋਡ ਕਰਦੇ, O R G code double X RAM ਆਹ ਨੰਬਰ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਰਾਜੇ। ਇਹਦੇ ਵਿੱਚ ਸਾਰਾ ਕੁਝ ਤੁਹਾਨੂੰ ਜ਼ੀਰੋ ਲੈਵਲ ਤੋਂ ਕਰਵਾਇਆ ਜਾਊਗਾ ਤੇ ਸਾਰੀਆਂ ਚੀਜ਼ਾਂ ਨੂੰ ਟ੍ਰਿਕਸ ਦੇ ਨਾਲ ਹੀ ਇਹਦੇ 'ਤੇ ਕਰਵਾਈਆਂ ਜਾਂਦੀਆਂ ਹੈਗੀਆਂ। ਹੁਣ ਰਾਜੇ ਮੈਂ ਤੁਹਾਡੇ ਵਾਸਤੇ ਚੀਜ਼ਾਂ ਲੈ ਕੇ ਆਇਆ, ਹੁਣ ਧਿਆਨ ਨਾਲ ਸੁਣਨ ਦੀ, ਕਾਪੀ ਪੈਨ ਵੀ ਤੁਸੀਂ ਚੱਕ ਲਓ ਤਾਂ ਬਾਹਲੀ ਬਹੁਤ ਜ਼ਿਆਦਾ ਵਧੀਆ ਗੱਲ ਹੈਗੀ, ਠੀਕ ਹੈ ਜੀ, ਕਿਉਂਕਿ ਆਪਾਂ ਕਾਫੀ ਚੀਜ਼ਾਂ ਅੱਜ ਤੁਹਾਨੂੰ ਮੈਂ ਦੱਸਣੀਆਂ ਜਿਹੜੀਆਂ ਜਿਹੜੀਆਂ ਆਪਾਂ ਪੜ੍ਹਨੀਆਂ ਹੈਗੀਆਂ, ਜਿਹੜੀਆਂ ਆਪਣੇ ਵਾਸਤੇ ਜਿੰਨਾ ਬਿਨਾਂ ਆਪਾਂ ਸਰਦੇ ਨਹੀਂ ਹੈਗਾ ਆਪਣਾ, ਮਤਲਬ ਚੀਜ਼ ਉਹ ਹੈ। ਸਭ ਤੋਂ ਪਹਿਲਾਂ ਮੈਂ ਜੀ ਕੇ ਵਾਲਾ ਪੋਰਸ਼ਨ ਚੱਕੂੰਗਾ। ਜੀ ਕੇ ਵਾਲੇ ਪੋਰਸ਼ਨ ਦੇ ਵਿੱਚ ਕਰੰਟ ਅਫੇਅਰ ਕਰਨੇ ਆ ਰਾਜੇ। ਕਰੰਟ ਅਫੇਅਰ ਤੁਸੀਂ ਕਰਨੇ ਆ ਦੋ ਹਜ਼ਾਰ ਇੱਕੀ ਦੇ, ਦੋ ਹਜ਼ਾਰ ਬਾਈ ਦੇ, ਦੋ ਹਜ਼ਾਰ ਤੇਈ ਦੇ, ਦੋ ਹਜ਼ਾਰ ਚੌਵੀ ਦੇ। ਹੁਣ ਬੱਚੇ ਕਹਿਣਗੇ ਜੀ ਇੰਨੇ ਕਰੰਟ ਅਫੇਅਰ ਆਪਾਂ ਕਿਵੇਂ ਕਰਾਂਗੇ? ਇਹਦੇ ਵਾਸਤੇ ਤੁਹਾਡਾ ਮੈਂ ਸੋਲੂਸ਼ਨ ਕੱਢ ਲਿਆ। ਦੋ ਹਜ਼ਾਰ ਇੱਕੀ ਦੇ ਕਰੰਟ ਅਫੇਅਰ ਤੁਹਾਨੂੰ ਸੱਤਰ ਕੁ ਕਰੰਟ ਅਫੇਅਰ ਕਰਵਾਉਂਗਾ ਮੈਂ ਸਾਰੇ। ਦੋ ਹਜ਼ਾਰ ਬਾਈ ਦੇ ਸਾਰੇ ਤੁਹਾਨੂੰ ਮੈਂ ਇੱਕ ਸੌ ਚਾਲੀ ਕੁ ਪਲੱਸ ਕਰੰਟ ਅਫੇਅਰ ਕਰਵਾਉਂਗਾ, ਇੱਕ ਸੌ ਚਾਲੀ ਕੁ ਹੋਣਗੇ। ਦੋ ਹਜ਼ਾਰ ਤੇਈ ਦੇ ਵੀ ਤੁਹਾਨੂੰ ਮੈਂ ਇੰਪੋਰਟੈਂਟ ਜੇ ਡੇਢ ਕੁ ਸੌ ਕਰੰਟ ਅਫੇਅਰ ਕਰਵਾਉਂਗਾ। ਦੋ ਹਜ਼ਾਰ ਚੌਵੀ ਦੇ ਜਿਹੜੇ ਤੁਹਾਨੂੰ YouTube 'ਤੇ ਕਰਵਾਏ ਪਏ ਉਹ ਕਰਨੇ ਹੀ ਕਰਨੇ ਪੈਣਗੇ, ਉਹ ਜਿੰਨੇ ਮਰਜ਼ੀ ਲਾ ਲਓ, ਪਰ ਹੈ ਤਾਂ ਥੋੜ੍ਹੇ ਥੋੜ੍ਹੇ, ਉਹ ਵੀ ਤੁਹਾਨੂੰ ਪਤਾ ਗਾ ਕਿ ਹਫ਼ਤੇ ਹਫ਼ਤੇ ਦੀ ਵੀਡੀਓ ਬਣਾ ਕੇ ਦਿੰਦਾ ਹੁੰਦਾ ਮੈਂ ਤੁਹਾਨੂੰ, ਹੈ ਨਾ, ਉਹ 'ਚ ਵੀ ਤੁਹਾਡਾ ਕਵਰ ਹੋ ਜਾਊਗਾ ਸਰ, ਕੋਈ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ। ਅਤੇ ਇਹ ਕਲਾਸਾਂ ਤੁਹਾਨੂੰ ਮੈਂ ਡੇਲੀ ਪ੍ਰੋਵਾਈਡ ਕਰਵਾਊਂਗਾ। ਦੋ ਹਜ਼ਾਰ ਇੱਕੀ ਵਾਲੀ ਅੱਜ ਅਪਲੋਡ ਹੋ ਜੂਗੀ, ਦੋ ਹਜ਼ਾਰ ਬਾਈ ਵਾਲੀ ਕੱਲ੍ਹ ਨੂੰ ਅਪਲੋਡ ਹੋ ਜੂ, ਦੋ ਹਜ਼ਾਰ ਤੇਈ ਵਾਲੀ ਪਰਸੋਂ ਅਪਲੋਡ ਹੋ ਜੂ, ਦੋ ਹਜ਼ਾਰ ਚੌਵੀ ਵਾਲੇ ਤੁਹਾਡੀਆਂ ਅਪਲੋਡ ਹੋ ਚੁੱਕੀਆਂ ਹੈਗੀਆਂ। ਠੀਕ ਹੈ ਜੀ। ਜੇ ਰਾਜੇ ਜੀ ਕੇ ਦੇ ਵਿੱਚੋਂ ਐਂ ਸਮਝ ਲਓ ਕਿ ਜੇ ਸੌ ਪਰਸੈਂਟ ਜੀ ਕੇ ਆਉਂਦੀ ਹੈ ਤਾਂ ਉਹਦੇ ਵਿੱਚੋਂ ਸੱਠ ਤੋਂ ਸੱਤਰ ਪਰਸੈਂਟ ਜਿਹੜਾ ਮਾਰਜਨ ਆ ਉਹ ਕਰੰਟ ਅਫੇਅਰ ਦਾ ਹੁੰਦਾ। ਸਭ ਤੋਂ ਜ਼ਿਆਦਾ ਆਪਾਂ ਫੋਕਸ ਇਹ 'ਤੇ ਕਰਨਾ ਗਾ। ਠੀਕ ਹੈ ਜੀ। ਦੂਜੇ ਨੰਬਰ 'ਤੇ ਰਾਜੇ ਪੰਜਾਬ ਜੀ ਕੇ ਤੁਸੀਂ ਜਿੱਥੋਂ ਵੀ ਪੜ੍ਹ ਰਹੇ ਹੋ, ਚਾਹੇ ਮੇਰੇ ਕੋਲੋਂ ਪੜ੍ਹ ਰਹੇ ਹੋ, ਚਾਹੇ ਕਿਤੇ ਵੀ, ਉਹ ਤੁਹਾਨੂੰ ਆਪਦੀ ਸਾਰੇ ਕੰਪਲੀਟ ਤੁਹਾਡੇ ਉਹਦੇ ਹੋਣੇ ਚਾਹੀਦੇ ਆ। ਹੁਣ ਪੰਗਾ ਪੈਂਦਾ ਗਾ ਸਟੈਟਿਕ ਜੀ ਕੇ ਦਾ। ਸਟੈਟਿਕ ਜੀ ਕੇ ਦਾ ਪੰਗਾ ਪੈਂਦਾ। ਸਟੈਟਿਕ ਜੀ ਕੇ ਦੇ ਵਿੱਚ ਕੀ ਕੁਛ ਆ ਜਾਂਦਾ? ਸਟੈਟਿਕ ਜੀ ਕੇ ਦੇ ਵਿੱਚ ਆਪਣੇ ਆ ਜਾਂਦੀਆਂ ਚੀਜ਼ਾਂ ਰਾਜੇ, ਇੱਕ ਤਾਂ ਮਾਡਰਨ ਹਿਸਟਰੀ ਪਲੱਸ ਪੋਲਿਟੀ। ਦੇਖੋ ਰਾਜੇ, ਹੁਣ ਉਹ ਇੱਕ ਟਾਈਮ ਤਾਂ ਗਿਆ ਤੁਹਾਡੇ ਕੋਲ, ਜਿਹੜੇ ਬੱਚੇ ਨੇ ਇਸ ਤੋਂ ਪਹਿਲਾਂ ਥਿਊਰੀਆਂ ਪੜ੍ਹ ਲਈਆਂ, ਪੋਲਿਟੀ ਦੀ ਪੜ੍ਹ ਲਈ, ਚਾਹੇ ਮਾਡਰਨ ਹਿਸਟਰੀ ਥਿਊਰੀ ਪੜ੍ਹ ਲਈ, ਵੈਰੀ ਗੁੱਡ। ਪਰ ਜੇ ਹੁਣ ਬੱਚਾ ਕੋਈ ਥਿਊਰੀ ਪੜ੍ਹਦਾ ਤਾਂ ਕੋਈ ਉਹ ਸਮਝਦਾਰੀ ਵਾਲੀ ਗੱਲ ਨਹੀਂ ਹੈਗੀ। ਹੁਣ ਆਪਾਂ ਕੀ ਕਰਦੇ ਹਾਂ? ਹੁਣ ਤੁਹਾਡੀ ਡੇਲੀ ਐਮ ਸੀ ਕਿਊ ਸੀਰੀਜ਼ ਚਲਾਤੀ ਆਪਾਂ, ਡੇਲੀ ਐਮ ਸੀ ਕਿਊ ਸੀਰੀਜ਼ ਚਲਾਤੀ। ਡੇਲੀ ਤੁਸੀਂ ਐਮ ਸੀ ਕਿਊ ਦਾ ਇੱਕ ਲੈਕਚਰ ਲਾਉਣਾ ਗਾ। ਇੱਕ ਲੈਕਚਰ ਦੇ ਵਿੱਚ ਸਵਾਲ ਤਾਂ ਤੁਹਾਡੇ ਵੀਹ ਤੋਂ ਪੱਚੀ ਹੋਣ, ਪਰ ਇੰਨਾ ਪਤਾ ਕਿ ਤੁਹਾਡੇ ਸੌ ਦੇ ਨੇੜੇ ਤੇੜੇ ਪ੍ਰਸ਼ਨ ਕਵਰ ਹੋ ਜਾਇਆ ਕਰਨਗੇ। ਠੀਕ ਹੈ ਜੀ। ਹੁਣ ਤੁਸੀਂ ਐਮ ਸੀ ਕਿਊ ਲਾਓ ਮਾਡਰਨ ਹਿਸਟਰੀ ਅਤੇ ਪੋਲਿਟੀ ਦੇ। ਠੀਕ ਹੈ ਜੀ। ਇਹੀ ਹੱਲ ਆ ਹੁਣ, ਹੋਰ ਕੋਈ ਹੱਲ ਨਹੀਂ ਹੈਗਾ। ਠੀਕ ਹੈ ਜੀ। ਰੀਜ਼ਨਿੰਗ ਦੇ ਜਿਹੜੇ ਆਪਾਂ ਟੌਪਿਕ ਕਰਨੇ ਆ, ਉਹ ਮੇਨ ਮੇਨ ਟੌਪਿਕ ਹੀ ਰੀਜ਼ਨਿੰਗ ਦੇ ਕਿਹੜੇ ਕਿਹੜੇ ਹੋ ਗਏ? ਇੱਕ ਤਾਂ ਨੰਬਰ ਸਿਸਟਮ ਹੋ ਗਿਆ, ਇੱਕ ਕੋਡਿੰਗ ਡੀਕੋਡਿੰਗ ਹੋ ਗਿਆ, ਇੱਕ ਅਲਫਾਬੈਟ ਸੀਰੀਜ਼ ਹੋ ਗਿਆ, ਇੱਕ ਆਪਣੀ ਰੈਂਕਿੰਗ ਹੋ ਗਈ, ਇੱਕ ਸੋਲਿਗਿਜ਼ਮ ਹੋ ਗਿਆ, ਜਿਹਨੂੰ ਮੇਰਾ ਤਾਂ ਨਾਮ ਮੈਨੂੰ ਨਾਂ ਨਹੀਂ ਲੈਣਾ ਆਉਂਦਾ ਇਹਦਾ। ਠੀਕ ਹੈ ਜੀ। ਇੱਕ ਬਲੱਡ ਰਿਲੇਸ਼ਨ ਹੋ ਗਿਆ। ਠੀਕ ਹੈ ਜੀ। ਇੱਕ ਕੈਲੰਡਰ ਹੋ ਗਿਆ, ਕੈਲੰਡਰ ਤੱਕ ਹੀ ਸਵਾਲ ਪਾਏ ਵੇ ਸੀ ਇਹਨਾਂ ਨੇ। ਠੀਕ ਹੈ ਜੀ। ਇੱਕ ਆਪਣਾ ਹੋ ਗਿਆ ਪਜ਼ਲ, ਪਜ਼ਲ ਦੇ ਵਿੱਚ ਆਪਣਾ ਸਿਟਿੰਗ ਅਰੇਂਜਮੈਂਟ ਆ ਜਾਂਦਾ ਗਾ, ਬਸ। ਠੀਕ ਹੈ ਜੀ। ਇਹ ਚੀਜ਼ਾਂ ਇਹੀ ਮੇਨ ਜਿਹੀਆਂ ਇਕਾਈਆਂ ਗੀਆਂ ਜਿਹੜੀਆਂ ਆਪਾਂ ਕਰਨੀਆਂ ਹੈਗੀਆਂ। ਇਹ ਇਕਾਈਆਂ ਤਾਂ ਬਿਨਾਂ ਇਹ ਸਮਝ ਲਓ ਕਿ ਤੁਸੀਂ ਕੁਛ ਨਹੀਂ ਕਰ ਸਕਦੇ ਤੋਂ ਅੱਗੇ ਮੈਥ ਦੇ ਵਿੱਚ ਵੀ, ਇਹਦੇ 'ਚ ਰੀਜ਼ਨਿੰਗ ਦੇ ਵਿੱਚ। ਠੀਕ ਹੈ ਜੀ। ਇਹ ਤੁਹਾਡਾ ਰੀਜ਼ਨਿੰਗ ਦਾ ਸਿਲੇਬਸ ਦੱਸਤਾ, ਜੀ ਕੇ ਦਾ ਵੀ ਤੁਹਾਨੂੰ ਦੱਸਤਾ ਮੈਂ। ਠੀਕ ਹੈ ਜੀ। ਹੁਣ ਆਪਾਂ ਚੱਲਦੇ ਹਾਂ ਪੰਜਾਬੀ ਲੈਂਗੁਏਜ ਦੇ, ਤੁਹਾਨੂੰ ਮੈਂ ਦੱਸਦਾ ਕੀ ਪਹਿਲਾਂ, ਇਸ ਤੋਂ ਪਹਿਲਾਂ ਮੈਂ ਤੁਹਾਨੂੰ ਮੈਥ ਦੱਸ ਦਿੰਦਾ ਮੈਥ ਦਾ ਕੀ ਕੁਛ ਕਰਨਾ।
ਮੈਥ ਦੀਆਂ ਕਿਹੜੀਆਂ ਕਿਹੜੀਆਂ ਇਕਾਈਆਂ ਮੇਰੇ ਤੁਹਾਨੂੰ ਜਮਾਂ ਨਹੀਂ ਛੱਡਣਾ। ਨੰਬਰ ਸਿਸਟਮ, ਸਿੰਪਲੀਫਿਕੇਸ਼ਨ। ਸਿੰਪਲੀਫਿਕੇਸ਼ਨ ਦਾ ਤੁਹਾਡਾ ਸਾਨੂੰ ਪਤਾ ਕਿ ਪਿਛਲੀ ਵਾਰ ਸਭ ਤੋਂ ਵੱਧ ਸਵਾਲ ਆਏ ਸੀ, ਪੰਜ ਤੋਂ ਛੇ ਨੰਬਰ ਦੇ ਸਵਾਲ ਆਏ ਪਏ ਸੀ, ਠੀਕ ਹੈ ਜੀ। Decimal, L C M, H C F, average, ratio, simple interest, compound interest, problem of age, partnership, percentage, profit and loss, time and work, time and speed, problem of train ਅਤੇ ਮੈਂਸੂਰੇਸ਼ਨ the only to D. ਆਹ ਇਕਾਈਆਂ ਤੁਹਾਡੇ ਉਂਗਲਾਂ 'ਤੇ ਹੋਣੀਆਂ ਚਾਹੀਦੀਆਂ, ਜਿਹੜੀਆਂ ਮੈਂ ਤੁਹਾਨੂੰ ਬੈਚ ਵਾਲੇ ਬੱਚੇ ਆ ਜਿਹੜੇ ਜਾਂ ਦੂਜੇ ਬੱਚੇ ਆ, ਉਹਨਾਂ ਨੂੰ ਮੈਂ ਸਾਰਾ ਕੁਛ ਇਹ ਕਰਵਾਇਆ ਹੋਇਆ ਭਾਈ ਡਿਟੇਲ ਦੇ ਵਿੱਚ ਚੰਗੀ ਤਰ੍ਹਾਂ, ਠੀਕ ਹੈ ਜੀ। ਇਹ ਇਕਾਈਆਂ ਤੁਹਾਡੇ ਯਾਦ ਘੱਟੋ ਘੱਟ, ਇਹ ਯਾਦ ਨਹੀਂ, ਸੋਰੀ, ਸਵਾਲ ਤੁਹਾਨੂੰ ਆਉਣੇ ਚਾਹੀਦੇ ਆ। ਰੀਜ਼ਨਿੰਗ ਵੀ ਤੁਹਾਨੂੰ ਮੈਂ ਦੱਸਤੀ, ਜੀ ਕੇ ਵੀ ਤੁਹਾਨੂੰ ਮੈਂ ਦੱਸਤੀ, ਮੈਥ ਵੀ ਤੁਹਾਨੂੰ ਦੱਸਤਾ। ਪੰਜਾਬੀ ਵਾਸਤੇ ਤੁਸੀਂ ਕੀ ਕੁਛ ਕਰਨੇ ਆ? ਤਾਂ ਪੰਜਾਬੀ ਦੇ ਤੁਸੀਂ ਮੇਨ ਮੇਨ ਜੇ ਟੌਪਿਕ ਕਰਨੇ ਆ, ਠੀਕ ਹੈ ਜੀ। ਕਿਹੜੇ ਕਿਹੜੇ? ਜਿਵੇਂ ਆਪਣਾ ਨਾਮ ਹੋ ਗਿਆ, ਇਹਦੇ ਬਾਰੇ ਪੜ੍ਹ ਲਿਓ। ਪੜਨਾਮ ਹੋ ਗਿਆ, ਇਹਦੇ ਬਾਰੇ ਪੜ੍ਹ ਲਿਓ, ਠੀਕ ਹੈ ਜੀ। ਕਾਰਕ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਵਿਸਮਿਕ, ਵਿਸ਼ਰਾਮ ਚਿੰਨ੍ਹ, ਠੀਕ ਹੈ ਜੀ, ਸੰਬੰਧਕ, ਯੋਜਕ, ਠੀਕ ਹੈ ਜੀ। ਬਸ ਮੇਨ ਆਹੀ ਯਾਦ ਕਰ ਲਿਓ, ਠੀਕ ਹੈ। ਵੈਸੇ ਬਾਕੀ ਚੀਜ਼ਾਂ ਤੁਸੀਂ ਕਰ ਹੀ ਲਓਗੇ, ਮੇਨ ਮੇਨ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਇਹ ਹੈਗੀਆਂ ਜਿਹੜੀਆਂ ਤੁਸੀਂ ਇਹ ਤਾਂ ਜਮਾਂ ਹੀ ਨਹੀਂ ਛੱਡਣ ਦੀ ਕੋਸ਼ਿਸ਼ ਕਰਨੀ, ਠੀਕ ਹੈ ਜੀ। ਇੱਕ ਕਾਲ, ਸੋਰੀ, ਇੱਕ ਕਾਲ ਇਹ ਕਰ ਲਿਓ। ਇਹ ਆ ਗਿਆ ਆਪਣਾ ਪੰਜਾਬੀ ਦਾ ਸਿਲੇਬਸ। ਹੁਣ ਤੁਹਾਡੇ ਵਾਸਤੇ ਇਹ ਪੰਜਾਬੀ ਦਾ ਸਿਲੇਬਸ ਹੋ ਗਿਆ। ਇੰਗਲਿਸ਼ ਵਾਸਤੇ ਆਪਾਂ ਕੀ ਕਰਨਾ? ਐਂਟੋਨੀਅਮ, ਸਿਨੋਨੀਅਮ ਰਾਜੇ ਦਸ ਹਜ਼ਾਰ ਤੋਂ ਪਲੱਸ ਆ, ਤੁਸੀਂ ਕਰ ਨਹੀਂ ਸਕਦੇ, ਠੀਕ ਹੈ ਜੀ। ਉਹ ਤੁਸੀਂ ਇੱਕ ਵਾਰੀ ਮੋਟਾ ਮੋਟਾ ਜਿਹਾ ਦੇਖ ਲਿਓ, ਠੀਕ ਹੈ ਜੀ। ਵਨ ਵਾਰ ਤੁਹਾਨੂੰ ਮੈਂ ਕੰਪਲੀਟ ਕਰਵਾਏ ਹੋਏ ਆ, ਪੀ ਡੀ ਐਫ ਅਪਲੋਡ ਹੋਏ ਹੋਏ ਆ, ਠੀਕ ਹੈ ਜੀ। ਜਿਹੜਾ ਦੂਸਰਾ ਹੁੰਦਾ ਆਪਣਾ ਈਡੀਅਮ ਜਾਂ ਫਰੇਜ਼ ਕਹਿ ਦਿੰਦੇ ਆਪਾਂ ਨੂੰ, ਇਹ ਵੀ ਤੁਹਾਨੂੰ ਮੇਨ ਮੇਨ ਜੀ ਅਪਲੋਡ ਕਰ ਦੂੰਗਾ ਮੈਂ, ਕਿਉਂਕਿ ਇਹਨਾਂ ਦੀ ਕੁਆਂਟਿਟੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਠੀਕ ਹੈ ਜੀ। ਇਹਨਾਂ ਦੀ ਕੁਆਂਟਿਟੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਇਹ ਚੀਜ਼ਾਂ 'ਤੇ ਥੋੜ੍ਹਾ ਜ਼ਿਆਦਾ ਜ਼ੋਰ ਦੇਣਾ ਤੁਸੀਂ।
ਕਿਉਂਕਿ ਗ੍ਰਾਮੈਟੀਕਲੀ ਹੁੰਦੀਆਂ ਇਹ ਚੀਜ਼ਾਂ, ਹੈ ਨਾ। ਤਾਂ ਹੁਣ ਆਪਣਾ ਕੰਪਿਊਟਰ ਦਾ ਕੀ ਕਰਨਾ? ਦੇਖੋ ਰਾਜੇ, ਕੰਪਿਊਟਰ ਦਾ ਤੁਹਾਨੂੰ ਮੈਂ ਦੋ ਚੀਜ਼ਾਂ ਕਰਵਾਊਂਗਾ। ਜਿਹੜੇ ਬੱਚੇ ਦਾ ਐਪ 'ਤੇ ਰਾਜੇ, ਉਹਨਾਂ ਨੂੰ ਤਾਂ ਮੈਂ ਡੇਲੀ ਦੇ ਪੰਜਾਹ ਢਾਈ ਕੁ ਸੌ ਐਮ ਸੀ ਕਿਊ ਕਰਵਾਊਂਗਾ, ਜਿਹੜਾ ਕਿ ਮੋਸਟ ਇੰਪੋਰਟੈਂਟ ਹੋਊਗਾ, ਉਹ ਤਾਂ ਕਰਨੀ ਕਰਨਾ। ਇੱਕ ਹਰੇਕ ਬੱਚਾ ਰਾਜੇ M S Word, M S PowerPoint, M S Excel, ਇਹਦੀਆਂ ਮੇਨ ਮੇਨ ਜਿਹੜੀਆਂ ਸ਼ਾਰਟਕਟ ਕੀ ਹੈਗੀਆਂ, ਉਹ ਜ਼ਰੂਰ ਯਾਦ ਕਰ ਲੇ। ਆਹ ਯਾਦ ਕਰ ਲਓ, ਠੀਕ ਹੈ ਜੀ, ਢਾਈ ਸੌ ਪ੍ਰਸ਼ਨ ਆਹ ਕਰ ਲਓ, ਠੀਕ ਹੈ ਜੀ। ਇਹ ਬਹੁਤ ਹੈਗਾ, ਕਿਉਂਕਿ ਇਹ ਜਿਹੜਾ ਰਾਜੇ ਢਾਈ ਸੌ ਪ੍ਰਸ਼ਨ ਹੈਗਾ, ਠੀਕ ਹੈ ਜੀ, ਇਹ ਤਾਂ ਇੰਪੋਰਟੈਂਟ ਹੈਗੀ ਹੈਗਾ। ਅਤੇ ਨਾਲ ਤੁਹਾਨੂੰ ਮੈਂ ਇੱਕ YouTube 'ਤੇ ਕਲਾਸ ਪ੍ਰੋਵਾਈਡ ਕਰਵਾਊਂਗਾ, ਮੈਰਾਥਨ ਕਲਾਸ। ਤੁਹਾਨੂੰ ਕਿਹੜੀਆਂ ਕਿਹੜੀਆਂ ਕਲਾਸਾਂ ਪ੍ਰੋਵਾਈਡ ਕਰਵਾਊਂਗਾ, YouTube 'ਤੇ ਦੇਖ ਲਓ। YouTube 'ਤੇ ਤੁਹਾਨੂੰ ਮੈਂ ਦੋ ਹਜ਼ਾਰ ਇੱਕੀ ਦੀ ਮੈਰਾਥਨ, ਦੋ ਹਜ਼ਾਰ ਬਾਈ ਦੇ ਕਰੰਟ ਅਫੇਅਰ, ਦੋ ਹਜ਼ਾਰ ਤੇਈ ਦੇ ਕਰੰਟ ਅਫੇਅਰ, ਇੱਕ ਪੰਜਾਬ ਜੀ ਕੇ ਦੇ ਇੰਪੋਰਟੈਂਟ ਪ੍ਰਸ਼ਨ ਜਿਹੜੇ ਟੀ ਸੀ ਐਸ ਤੁਹਾਨੂੰ ਪੱਕੇ ਹੀ ਪਾਊਗਾ, ਠੀਕ ਹੈ ਜੀ, ਪੋਲਿਟੀ ਦੀ ਮੈਰਾਥਨ ਕਲਾਸ, ਠੀਕ ਹੈ ਜੀ, ਕੰਪਿਊਟਰ ਦੀ marathon class, Punjabi language Punjabi language ਦੀ ਮੈਰਾਥਨ ਕਲਾਸ ਤੁਹਾਨੂੰ ਮੈਂ ਪ੍ਰੋਵਾਈਡ ਨਹੀਂ ਕਰਵਾਊਂਗਾ, ਕਿਉਂਕਿ ਪੰਜਾਬੀ ਮੈਰਾਥਨ ਦੀ ਕਲਾਸ ਮੈਂ ਪਿਛਲੇ ਸਾਲ ਤੁਹਾਨੂੰ ਕਰਵਾਈ ਸੀ ਇੱਕ, ਬਹੁਤ ਜ਼ਿਆਦਾ ਵਧੀਆ ਕਲਾਸ ਆ ਉਹ, ਤਿੰਨ ਕੁ ਘੰਟਿਆਂ ਦੇ ਆਸ-ਪਾਸ ਦੀ ਕਲਾਸ ਹੈਗੀ। ਉਹ ਕਲਾਸ ਦਾ ਜਿਹੜਾ ਲਿੰਕ ਹੈ, ਮੈਂ ਤੁਹਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੇ ਦਿੰਦਾ ਗਾ, ਠੀਕ ਹੈ ਜੀ। ਜਿਹੜੇ ਬੱਚੇ ਨੇ ਕਿਸੇ ਨੇ ਪੰਜਾਬੀ ਲੈਂਗੁਏਜ ਵੀ ਨਹੀਂ ਕਰਨੀ, ਬੱਚਾ ਕਹਿੰਦਾ ਕਿ ਭਾਈ ਮੈਂ ਪੰਜਾਬੀ ਲੈਂਗੁਏਜ ਕਰਨੀ ਨਹੀਂ ਹੈਗੀ, ਮੇਰੇ ਕੋਲ ਟਾਈਮ ਨਹੀਂ ਹੈਗਾ, ਤਾਂ ਤੁਸੀਂ ਸਾਰੇ ਇੱਕ ਵਾਰੀ ਉਹ ਤਿੰਨ ਘੰਟੇ ਦੀ ਕਲਾਸ ਲਾ ਲਓ। ਤੁਹਾਡੀ ਗ੍ਰਾਮਰ ਦੇ ਸਾਰੇ ਟੌਪਿਕ ਉਹਦੇ ਵਿੱਚ ਕਲੀਅਰ ਕੀਤੇ ਹੋਏ ਹੈ, ਸਾਰੀਆਂ ਚੀਜ਼ਾਂ ਉਹ 'ਚ ਕਲੀਅਰ ਕਰੀਆਂ, ਚੰਗੀ ਤਰ੍ਹਾਂ ਸਮਝਾਈਆਂ ਹੋਈਆਂ ਉਹਨਾਂ ਨੇ। ਮੈਂ ਉਹ ਕਲਾਸ ਦਾ ਤੁਹਾਨੂੰ ਮਿਲ ਜੂਗਾ ਲਿੰਕ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ, ਠੀਕ ਹੈ ਜੀ। ਅਤੇ ਜਿਹੜੀਆਂ ਚੀਜ਼ਾਂ ਰਾਜੇ ਮੈਂ ਤੁਹਾਨੂੰ ਹੁਣ ਦੱਸੀਆਂ ਗਈਆਂ, ਠੀਕ ਹੈ ਜੀ, ਇੰਨੀਆਂ ਇੰਨੀਆਂ ਚੀਜ਼ਾਂ ਵੀ ਤੁਸੀਂ ਕਰ ਲਓਗੇ ਨਾ, ਤਾਂ ਤੁਹਾਡਾ ਪੇਪਰ ਆਰਾਮ ਨਾਲ ਹੋ ਜਾਊਗਾ। ਪਰ ਜਿਹੜੀਆਂ ਇਹ ਚੀਜ਼ਾਂ ਵੀ ਕਰੋਗੇ ਨਾ, ਪੂਰੀਆਂ ਡਿਟੇਲ ਦੇ ਵਿੱਚ ਸਮਝ ਕੇ ਕਰਨੀਆਂ ਹੈਗੀਆਂ, ਇਹਨਾਂ ਦੇ ਵਿੱਚ ਤੁਸੀਂ ਕਾਹਲੀ ਨਹੀਂ ਕਰਨ ਦਾ ਨਾਂ ਹੀ ਨਹੀਂ ਲੈਣਾ ਕਿ ਅਸੀਂ ਕਾਹਲੀ ਹੈਗੇ, ਠੀਕ ਹੈ ਜੀ। ਅਤੇ ਬਾਕੀ ਤੁਹਾਨੂੰ ਮੈਂ ਦੋ ਹਜ਼ਾਰ ਇੱਕੀ ਵਾਲੀ, ਤੁਸੀਂ ਦੇਖੋ ਰਾਜੇ, ਤੁਹਾਨੂੰ ਪਤਾ ਗਾ ਜਿੰਨੇ ਵੀ ਹੁਣ ਤੱਕ ਪੇਪਰ ਹੋਏ ਆ, ਚਾਹੇ ਬੱਚੇ ਕਮੈਂਟ ਵੀ ਕਰਕੇ ਕਹਿ ਦੇਣ ਕਿ ਕਿਹੜਾ ਕੋਈ ਇੱਕ ਬੱਚਾ ਕਹੇ ਕਿ ਭਾਈ ਜਿਹੜੇ ਕਰੰਟ ਅਫੇਅਰ ਤੁਸੀਂ ਕਰਵਾਏ ਸੀ, ਅੱਜ ਤੱਕ ਸਾਨੂੰ ਪੇਪਰ ਦੇ ਵਿੱਚ ਮਿਲੇ ਨਹੀਂ ਹੈਗੇ। ਹਰੇਕ ਬੱਚੇ ਨੂੰ ਆਪਣੇ ਕਰੰਟ ਅਫੇਅਰ ਮਿਲੇ ਆ। ਤਾਂ ਉਸੇ ਚੀਜ਼ ਦੇ ਨਾਲ ਹੀ ਰਾਜੇ ਮੈਂ ਕੋਈ ਇਹ ਨਹੀਂ ਹੈਗਾ, ਕਰੰਟ ਅਫੇਅਰ ਕੱਢਣੇ ਬਹੁਤ ਔਖੇ ਹੁੰਦੇ ਆ, ਆਪਦੇ ਨੋਟਸਾਂ ਦੇ ਵਿੱਚੋਂ ਭਾਲ ਕੇ ਇੰਪੋਰਟੈਂਟ ਇੰਪੋਰਟੈਂਟ ਕੱਢਣਾ, ਠੀਕ ਹੈ। ਤਾਂ ਪਰ ਇੰਨਾ ਪਤਾ ਕਿ ਜਿਹੜੇ ਵੀ ਕਰੰਟ ਅਫੇਅਰ ਲੈ ਕੇ ਆਓ, ਤੁਹਾਨੂੰ ਪੇਪਰ ਵਿੱਚ ਪੱਕਾ ਹੀ ਦੇਖਣ ਨੂੰ ਮਿਲਣਗੇ। ਤੁਹਾਡੇ ਡਿਪੈਂਡ ਕਰਦਾ ਕਿ ਤੁਸੀਂ ਉਹਨੂੰ ਚੰਗੀ ਤਰ੍ਹਾਂ ਕਿੰਨੀ ਕੁ ਕਰਦੇ ਹੋ, ਠੀਕ ਹੈ ਰਾਜੇ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।